ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਇਸ ਵਕਤ ਆਪਾਂ ਖਲੋਤੇ ਆ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜਾ ਸੇਲਸ ਟੈਕਸ ਦਾ ਦਫ਼ਤਰ ਆ ਉਹਦੇ ਬਾਹਰ। ਅੱਜ ਇੱਕ ਸਾਡੇ ਮਜ਼ਦੂਰ ਸਾਥੀ ਦੀ ਆ ਜਿਹੜੀ ਗੱਡੀ ਆ, ਇਹ ਗੱਡੀ ਜਿਹਦੇ ਵਿੱਚ ਇਹ ਖਲ ਜਿਹੜੀ ਆ ਉਹ ਲੈ ਕੇ ਤੇ ਸ਼ਹਿਰ ਆਉਂਦਾ ਸੀਗਾ, ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਵਾ ਉਹ ਇਹ ਕਹਿੰਦੀ ਆ ਵੀ ਆਤਮ ਨਿਰਭਰ ਬਣੋ ਤੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਅਸੀਂ ਬਹੁਤ ਦੂਰ ਤੱਕ ਖੜ ਕੇ ਵੇਚਣੀ ਆ। ਤੇ ਇਹ ਸਾਡਾ ਇੱਕ ਮਜ਼ਦੂਰ ਸੀਗਾ ਘੁਮਿਆਰ ਸਿੰਘ, ਜਿਹੜਾ ਪਿੰਡਾਂ ਦੇ ਵਿੱਚੋਂ ਥੋੜੀ ਥੋੜੀ ਜਿਹੜੀ ਜ਼ਿਮੀਂਦਾਰਾਂ ਕੋਲ ਜਿਹੜੀ ਸਰੋਂ ਰੱਖੀ ਹੁੰਦੀ ਆ ਉਹਦੇ ਵਿੱਚ ਜਿਹੜੀ ਖਲ ਵਾਧੀ ਆ, ਪਿੰਡਾਂ 'ਚ ਡੰਗਰਾਂ ਦਾ ਸਫਾਇਆ ਹੋ ਗਿਆ, ਥੋੜੀ ਥੋੜੀ ਖਲ ਲੈ ਕੇ ਤੇ ਸ਼ਹਿਰ ਕਿਸੇ ਨੂੰ ਤੋੜਾ ਕਿਸੇ ਨੂੰ ਦੋ ਤੋੜੇ ਵੇਚਦਾ ਸੀ। ਪਰ ਇਹਨਾਂ ਨੂੰ ਕੱਲ ਜਿਹੜਾ ਇੱਥੇ ਪ੍ਰਸ਼ਾਸਨ ਨੇ ਆ ਈਟੀਓ ਸਾਹਿਬ ਨੇ ਇੱਥੇ ਬੰਦ ਕਰ ਦਿੱਤਾ। ਇਹ ਕੱਲ ਇੱਥੇ ਗੱਡੀ ਲਾ ਕੇ ਤੇ ਵਾਪਸ ਆਪਣੇ ਪਿੰਡ ਚਲ ਗਿਆ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇੱਥੇ ਆਪਣੇ ਜ਼ਿਲ੍ਹੇ ਦੇ ਆਗੂ ਸਾਹਿਬਾਨਾਂ ਨਾਲ ਤੇ ਬਾਕੀਆਂ ਨਾਲ ਮੀਟਿੰਗ ਕਰਕੇ ਇਹਦੇ ਹੱਕ ਦੇ ਵਿੱਚ ਖਲੋਣ ਦਾ ਫੈਸਲਾ ਕੀਤਾ। ਤੇ ਜਿਉਂ ਹੀ ਆਪਾਂ ਇੱਥੇ ਈਟੀਓ ਸਾਹਿਬ ਦੇ ਦਫ਼ਤਰ 'ਚ ਪਹੁੰਚੇ ਆ, ਈਟੀਓ ਸਾਹਿਬ ਤੇ ਸਾਡੇ ਮੱਥੇ ਨਹੀਂ ਲੱਗੇ, ਪਰ ਜਿਹੜਾ ਕੋਈ ਸਾਡਾ ਇਹ ਨੌਜਵਾਨ ਦਾ ਲਾਇਸੈਂਸ ਸੀ ਸਾਰਾ ਕੁਝ ਉਹ ਫੜਾਤਾ ਤੇ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਆਪਣੀ ਗੱਡੀ ਲੈ ਕੇ ਰਵਾਨਾ ਹੋ। ਜਿਸ ਤੋਂ ਇਹ ਸਮਝ ਆਉਂਦੀ ਆ ਵੀ ਲੋਕ ਏਕਤਾ ਦੇ ਵਿੱਚ ਕਿੱਡਾ ਬਲ ਵਾ। ਸਰਕਾਰ ਦੋਹਰੀ ਚਾਲਾਂ ਚੱਲਦੀ ਆ, ਇੱਕ ਪਾਸੇ ਜਿਹੜੇ ਛੋਟੇ ਕੋਈ ਮਜ਼ਦੂਰ ਵਾ ਕੋਈ ਕਿਸਾਨ ਵਾ, ਜੇ ਆਪਣੀ ਕਿਰਤ ਕਰਨ ਲੱਗਣ ਤੇ ਉਹਨਾਂ ਨੂੰ ਫੜ ਕੇ ਜੇਲੀ ਡੱਕਦੇ ਆ ਜਾਂ ਇਸ ਤਰ੍ਹਾਂ ਦੇ ਮੋਟੇ ਟੈਕਸ ਪਾ ਕੇ। ਇਹਦੇ ਵਿੱਚ ਮਰ ਕੇ ਕਿਤੇ ਪੰਜਾਹ ਸੱਠ ਹਜ਼ਾਰ ਦਾ ਮਾਲ ਆ ਤੇ ਕਹਿੰਦੇ ਵੀ ਲੱਖ ਤੋਂ ਪਲੱਸ ਦਾ ਮਾਲ ਆ ਤੇ ਟੈਕਸ ਕਿੰਨਾ ਲੱਗਣਾ, ਸੱਤਰ ਹਜ਼ਾਰ ਇੱਕ ਲੱਗਣਾ ਤੇ ਪੰਜੀ ਹਜ਼ਾਰ ਇੱਕ, ਜਾਣੀ ਕਿ ਜਿੰਨਾ ਮਾਲ ਓਨਾ ਹੀ ਟੈਕਸ ਲਾ ਦੇਣਾ। ਇੱਕ ਪਾਸੇ ਇਹੋ ਜਿਹੇ ਕਾਨੂੰਨ ਆ ਇਹਨਾਂ ਦੇ ਕੋਲ ਵੀ ਕਿਸੇ ਨੂੰ ਕੰਮ ਕਰਨ ਨਾ ਦਿਓ ਤੇ ਦੂਜੇ ਪਾਸੇ ਧੜਾ ਧੜ ਨਜਾਇਜ਼ ਬਿਲਡਿੰਗਾਂ ਤੇ ਨਜਾਇਜ਼ ਇੱਥੇ ਟਰੱਕਾਂ ਦੇ ਟਰੱਕ ਰੇਤਾ ਦੇ ਭਰੇ ਤੁਰੇ ਜਾਂਦੇ ਆ। ਪਰ ਕਹਿਣ ਤੋਂ ਮੁਰਾਦ ਵੀ ਸਰਕਾਰਾਂ ਦਾ ਇਹ ਚਾਰਾ ਵਾ ਵੀ ਕਿਸੇ ਤਰੀਕੇ ਨਾਲ ਜਾਂ ਕਿਸੇ ਲੀਡਰ ਦੀ ਲੱਤ ਥੱਲੇ ਲੰਘੋ ਜਾਂ ਕਿਸੇ ਅਫਸਰ ਦੀ ਲੱਤ ਥੱਲੇ ਲੰਘੋ। ਪਰ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਸਾਰੇ ਇਕੱਠੇ ਹੋ ਕੇ ਵੀਰਾਂ ਨੇ ਤੇ ਆਪਣੇ ਨੌਜਵਾਨ ਦੇ ਹੱਕ 'ਚ ਆ ਕੇ ਖਲੋਤੇ ਆ ਤੇ ਇਹਦੀ ਗੱਡੀ ਜਿਹੜੀ ਆ ਇੱਥੋਂ ਛੁਡਾ ਕੇ ਇਸ ਵਕਤ ਤੇ ਇਹਦੇ ਅਗਲੇ ਪੜਾਅ ਨੂੰ ਰਵਾਨਾ ਕਰਤੀ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਬਲਰਾਮ ਵੀਰ ਜੀ ਦੋ ਵਿਚਾਰ ਆਪਣੇ ਨਾਲ ਸਾਂਝੇ ਕਰਨਗੇ।
ਠੀਕ ਹੈ।
ਹਾਂਜੀ ਬਲਰਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਬਾਬਾ ਜੀ ਨੇ ਦੱਸਿਆ ਕਿ ਆਪਣੇ ਵੀਰ ਦੀ ਗੱਡੀ ਜਿਹੜੀ ਸੀ ਉਹ ਫੜੀ ਸੀਗੀ ਤੇ ਵੇਖ ਲਓ ਤੁਹਾਡੇ ਏਕੇ ਦਾ ਕਿੰਨਾ ਬਲ ਆ। ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ, ਸਾਰੇ ਵਰਕਰ ਸਾਹਿਬਾਨ ਇੱਥੇ ਆਣ ਕੇ ਉਹਨਾਂ ਦਾ ਬੂਹਾ ਮੱਲ ਕੇ ਜਿਹੜਾ ਆਪਾਂ ਬਹਿ ਗਏ ਆ ਤੇ ਉਹਨਾਂ ਨੇ ਪੰਜ ਦਸ ਮਿੰਟ ਦੇ ਵਿੱਚ ਭਰਾਓ ਗੱਡੀ ਛੱਡ ਕੇ ਤੇ ਕਹਿੰਦੇ ਆ ਲੈ ਜਾਓ। ਅੱਗੇ ਵਾਸਤੇ ਚਲੋ ਥੋੜਾ ਸਾਡਾ ਇਹ ਵੀਰ ਆ ਜਿਹੜਾ ਇਹ ਵੀ ਖਿਆਲ ਰੱਖੇ, ਨਿੱਕਾ ਮੋਟਾ ਝੂਠਾ ਸੱਚਾ ਜਿਹੜਾ ਬਿੱਲ ਬੱਲ ਆ ਉਹ ਬਣਾ ਲਿਆ ਕਰੇ, ਕਿਉਂਕਿ ਇਹ ਜਿਹੜਾ ਇਹਨਾਂ ਨੂੰ ਮੂੰਹ ਪਿਆ ਹੁੰਦਾ ਵਾ ਉਹਦੇ ਕਰਕੇ ਫਿਰ ਨਜਾਇਜ਼ ਜਿਹੜਾ ਪਰੇਸ਼ਾਨੀ ਤੋਂ ਬਚਿਆ ਜਾ ਸਕੇ। ਇੰਨੀਆਂ ਬੇਨਤੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ।